ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇੱਕ ਫੈਸਟਿਵ ਸੀਜ਼ਨ ਜਿਹੜਾ ਚੱਲ ਰਿਹਾ ਹੈ ਔਰ ਜਿਹੜੀ ਸ਼੍ਰੀ ਰਾਮ ਲੀਲਾ ਦੇ ਸਾਰੇ ਆਪਣੇ ਕਾਫੀ ਥਾਵਾਂ ਤੇ ਮੰਚਨ ਹੋ ਰਿਹਾ ਉਹਨੂੰ ਉਸ ਚੀਜ਼ ਨੂੰ ਲੈ ਕੇ ਉਹ ਜਿਹੜਾ ਸਕਿਉਰਿਟੀ ਸਿਨੈਰੀਓ ਉਹਦਾ ਧਿਆਨ ਦੇ ਵਿੱਚ ਰੱਖਦੇ ਹੋਏ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਔਰ ਇਹਦੇ ਨਾਲ ਹੀ ਨਾਕੇ ਲਵਾ ਕੇ ਜਿਹੜੇ ਵੀ ਕੋਈ ਵਹੀਕਲਸ ਵਗੈਰਾ ਆ ਰਹੇ ਉਹਨਾਂ ਨੂੰ ਚੈੱਕੀ ਕੀਤੀ ਜਾ ਰਹੀ ਹੈ ਔਰ ਜਿੰਨੇ ਥਾਵਾਂ ਤੇ ਵੀ ਸਾਡੇ ਕੋਲ ਜਿੱਦਾਂ ਸਾਡੇ ਸ਼ਹਿਰ ਦੇ ਵਿੱਚ 6 ਜਗ੍ਹਾ ਤੇ ਰਾਜ ਮੇਲਾ ਦਾ ਮੰਚਨ ਹੋ ਰਿਹਾ ਹੈ ਉਹਨਾਂ ਜਗ੍ਹਾ ਤੇ ਰਾਤ ਡਿਊਟੀ ਲਗਾਈ ਜਾਂਦੀ ਹੈ ਔਰ ਪੁਰਾਣਾ ਦੀ ਐਂਟੀਸੈਪਟਾ ਚੈਕਿੰਗ ਕੀਤੀ ਜਾਂਦੀ ਹੈ ਤਾਂ ਕਿ ਕਿਸੇ ਤਰੀਕੇ ਦੀ ਕੋਈ ਵੀ ਕੋਈ ਗਲਤ ਹਰਕਤ ਨਾ ਕੋਈ ਕਰ ਸਕੇ ਉਹ ਜਿਹੜੀ ਸਾਡੀ ਪਬਲਿਕ ਉਹ ਸੇਫ ਫੀਲ ਕਰਕੇ ਆਪਣੇ ਰਾਮਲੀਲਾ ਦਾ ਜਿਹੜਾ ਸਾਕੀ ਸਾਦੀ ਔਰ ਸਹੀ ਤਰੀਕੇ ਨਾਲ ਮੰਚਨ ਦੇਖ ਸਕਣ। ਜੋ ਆਪ ਸਬ ਸਕੁਆਰ ਤੇ ਬੌਂਸਰ ਤੇ ਅਡਵਰਸ ਹੈ ਤਾਂ ਲਈ ਜਾ ਰਹੀ ਹੈ ਕੋਈ ਇਨਪੁਟ ਵੀ ਹੈ। ਨਹੀਂ ਸਰ ਇਨਪੁਟ ਨਹੀਂ ਇਹ ਜਨਰਲ ਹੈ ਸਾਡਾ ਜਿਹੜਾ ਐਂਟੀਸੈਪਟਾਜ਼ ਟੀਮ ਹੈਗੀ ਉਹ ਰੈਗੂਲਰ ਹੈ। ਚੈਕਿੰਗ ਕਰਦੀ ਰਹਿੰਦੀ ਹੈ ਔਰ ਜਿਵੇਂ ਹੁਣ ਜੋ ਵੀ ਕੋਈ ਇਵੈਂਟ ਹੁੰਦਾ ਜਿੱਥੇ ਵੀ ਕੋਈ ਤਰ੍ਹਾਂ ਦਾ ਕੋਈ ਫੰਕਸ਼ਨ ਹੈ ਜਾਂ ਜਿੱਥੇ ਕੋਈ ਗੈਦਰਿੰਗ ਵਾਲੀ ਜਗ੍ਹਾ ਉੱਥੇ ਅਸੀਂ ਰੂਟੀਨ ਦੇ ਵਿੱਚ ਹੀ ਡੌਗ ਸਕਵਡ ਔਰ ਐਂਟੀ ਸੈਵਟੇਜ ਦੀ ਮਦਦ ਨਾਲ ਚੈਕਿੰਗ ਕਰਦੇ ਆ ਤੇ ਤਿਉਹਾਰਾਂ ਦੇ ਬੰਦੇ ਨੇ ਕਿਉਂਕਿ ਲਗਾਤਾਰ ਤਿਉਹਾਰ ਆ ਰਿਹਾ ਹੈ ਦੁਸ਼ਹਿਰਾ ਦੀਵਾਲੀ ਉਸ ਤੋਂ ਬਾਅਦ ਉਸ ਤੋਂ ਬਾਅਦ ਲਗਾਤਾਰ ਚੱਲਦੇ ਆ ਕਿ ਕੀ ਅਰੇਂਜਮੈਂਟ ਸਿਟੀ ਦੇ ਕਿੰਨੇ ਕਿ ਅ ਸਿਟੀ ਦੇ ਵਿੱਚ ਜਿਹੜੀ ਸਾਡੀ ਸਿਟੀ ਪੁਲਿਸ ਹੈ ਔਰ ਨਾਲ ਪੀਸੀਆਰ ਸਾਡੇ ਚੱਲਦੇ ਨੇ 6-7 ਪੀਸੀਆਰ ਲਾਏ ਹੋਏ ਨੇ ਸਿਟੀ ਦੇ ਵਿੱਚ ਜਿੱਦਾਂ ਹੁਣ ਵੀ ਤੁਸੀਂ ਦੇਖ ਸਕਦੇ ਇਸ ਵਕਤ ਵੀ ਆਹੀ ਨਾਕੇ ਤੇ ਖੜੇ ਸਾਡੇ ਨਾਕਾ ਚੱਲ ਰਿਹਾ ਹੈ ਔਰ ਡੇ ਨਾਈਟ ਸਾਡੇ 24 ਘੰਟੇ ਸਾਡੇ ਪੀਸੀਆਰ ਚੱਲਦੇ ਨੇ ਇਹਦੇ ਨਾਲ ਹੀ ਜਿਹੜੀ 112 ਦੀ ਹੈ ਜੀ ਉਹ ਉਮਾਨ ਜੋਗ ਐਸਐਸਪੀ ਸਾਹਿਬ ਦੀ ਹਦਾਇਤ ਦੇ ਮੁਤਾਬਕ ਸਾਡੇ ਆਈਓਜ਼ ਔਰ ਮੈਂ ਖੁਦ ਵੀ ਅਸੀਂ ਹਾਜ਼ਰ ਹੰਨੇ ਹਮੇਸ਼ਾ ਕਿਸੇ ਵੀ ਤਰ੍ਹਾਂ ਦੀ ਇਵੈਂਚੁਅਲਟੀ ਨੂੰ ਪ੍ਰੀਟ ਕਰ ਲਈ ਅਸੀਂ ਹਮੇਸ਼ਾ ਹਾਜ਼ਰ ਔਰ ਤਤਪਰ ਹਾਂ ਲੇਟ ਨਾਈਟ ਕੋਈ ਮਿਸਹੈਪਨਿੰਗ ਹੋ ਜੇ ਹੋ ਜਾਂਦੀ ਹੈ ਤੇ ਉਹਦੇ ਲਈ ਅਰੇਂਜਮੈਂਟ ਹੈ ਸਾਰੇ ਜੀ ਹਰ ਤਰ੍ਹਾਂ ਦਾ ਅਰੇਂਜਮੈਂਟ ਹੈ ਜੇ ਕਿਸੇ ਨਾਲ ਕੋਈ ਪ੍ਰੋਬਲਮ ਆਂਦੀ ਹੈ ਤਾਂ ਸਭ ਤੋਂ ਪਹਿਲਾਂ ਤੋਂ 112 ਤੇ ਕਾਲ ਕਰ ਸਕਦਾ 112 ਤੇ ਕਾਲ ਕਰੇ ਜੇ ਉਹ 112 ਤੇ ਕਾਲ ਨਹੀਂ ਕਰਦਾ ਤੇ ਨੀਰੈਸਟ ਪੁਲਿਸ ਸਟੇਸ਼ਨ ਵਿੱਚ ਉਹ ਜਾ ਕੇ ਉਹ ਕਿਸੇ ਤਰ੍ਹਾਂ ਦੀ ਵੀ ਇਨਫੋਰਮੇਸ਼ਨ ਜੋ ਕੋਈ ਹੈਗੀ ਉਹ ਦੇ ਸਕਦਾ ਇਸ ਦੇ ਨਾਲ ਹਰ ਇੱਕ ਸਾਡੇ ਬੀਟ ਵਾਈਜ਼ ਪੀਸੀਆ ਲੱਗੇ ਜੇ ਤੇ ਉਹਨਾਂ ਨੂੰ ਕੋਈ ਪੀਸੀਆ ਵਾਲਾ ਵੀ ਲੱਗਦਾ ਉਹਦੇ ਨਾਲ ਵੀ ਉਹ ਗੱਲ ਕਰਕੇ ਆਪਣੀ ਕਾਰਵਾਈ ਕਰ ਸਕਦਾ